ਔਰ ਪਾਰਲੀਮੈਂਟ ਇਕੱਲੇ ਲੜੇ ਆ। ਹੁਣ ਪਹਿਲੀ ਵਾਰੀ ਇਲੈਕਸ਼ਨ ਆਈ ਹੈ, ਅਕਾਲੀ ਦਲ ਤੋਂ ਅਸੀਂ ਅੱਡ ਹੋਏ ਆ, ਤਾਂ ਉਹਦੇ ਬਾਅਦ ਅਸੀਂ ਪਹਿਲੀ ਚੁਣਾਵ ਜਿਹੜੀ ਹੈ ਅਸੀਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਅਸੀਂ ਲੜ ਰਹੇ ਹਾਂ। ਤਾਂ ਇਸ ਕਰਕੇ ਜਿਹੜੇ ਇੱਥੇ ਮੁਕਤਸਰ ਜ਼ਿਲ੍ਹੇ ਦੇ ਪਚਾਨਵੇਂ ਵਿਧਾਨ ਸਭਾ, ਪਚਾਨਵੇਂ ਜਿਹੜੀ ਹੈ ਬਲਾਕ ਸਮਿਤੀ ਔਰ ਤੇਰਾਂ ਜ਼ਿਲ੍ਹਾ ਪ੍ਰੀਸ਼ਦ, ਅਸੀਂ ਅੱਜ ਪ੍ਰਤਿਆਸ਼ੀ ਆਪਦੇ ਖੜੇ ਕਰਕੇ ਔਰ ਤਕੜੇ ਹੋ ਕੇ ਆਪਣੀ ਪਾਲਿਸੀ ਦੱਸਦੇ ਹੋਏ ਇਲੈਕਸ਼ਨ ਲੜਾਂਗੇ ਔਰ ਅਸੀਂ ਉਮੀਦ ਹੈ ਕਿ ਲੋਕ ਸਾਡੇ ਨਾਲ ਚੱਲਣਗੇ, ਅਸੀਂ ਜਿੱਤਾਂਗੇ।
ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਹੈ, ਕਹਿੰਦੇ ਅਕਾਲੀ ਦਲ ਜ਼ਰੂਰੀ ਹੈ, ਭਾਜਪਾ ਤੋਂ ਕੇਡਰ ਨਹੀਂ ਬਣਿਆ ਪਿੰਡਾਂ 'ਚ। ਅੱਜ ਦਾ ਹੀ ਬਿਆਨ ਹੈ ਤਾਜ਼ਾ, ਕਿਵੇਂ ਵੇਖਦੇ ਹੋ?
ਦੇਖੋ, ਗੱਲ ਸੁਣੋ, ਜੇ ਅਸੀਂ ਚੁਣਾਵ ਲੜਾਂਗੇ ਤਾਂ ਹੀ ਕੈਡਰ ਬਣੇਗਾ। ਅਸੀਂ ਹਮੇਸ਼ਾ ਹੀ ਅਕਾਲੀ ਦਲ ਦੇ ਨਾਲ ਲੜਦੇ ਰਹੇ। ਅਸੀਂ ਸਿਰਫ ਤੇਈ ਸੀਟਾਂ ਤੇ ਲੜਦੇ ਸੀ, ਉਹ ਤੇਈ ਸੀਟਾਂ ਤੇ ਸਾਡਾ ਕੈਡਰ ਹੈ ਔਰ ਜਿੱਥੇ ਐਮਐਲਏ ਜਿੱਤਦਾ ਉੱਥੇ ਕੈਡਰ ਆਟੋਮੈਟਿਕ ਬਣਦਾ ਹੈ। ਤਾਂ ਹੁਣ ਅਸੀਂ ਐਮਐਲਏ ਬਾਈ ਤੇ ਲੜੇ ਹਾਂ, ਹੁਣ ਅਸੀਂ ਪਿੰਡਾਂ 'ਚ ਲੜਾਂਗੇ, ਕੈਡਰ ਸਾਡਾ ਬਣ ਜਾਣਾ। ਇਲੈਕਸ਼ਨ ਲੜੋਗੇ ਤਾਂ ਕੈਡਰ ਬਣੇਗਾ, ਜੇ ਤੁਸੀਂ ਇਲੈਕਸ਼ਨ ਲੜੋਗੇ ਨਹੀਂ ਤਾਂ ਕੈਡਰ ਕੀ ਬਣੂਗਾ? ਤੁਸੀਂ ਆਪ ਦਾ ਕੈਂਡੀਡੇਟ ਖੜੋ ਕਰੋਗੇ, ਆਪ ਦੇ ਵਰਕਰ ਬਣਨਗੇ, ਮੈਂਬਰਸ਼ਿਪ ਕਰੋਗੇ ਤਾਂ ਕੈਡਰ ਬਣ ਜਾਣਾ ਹੈ। ਔਰ ਸਾਡੇ ਕੋਲ ਤਾਂ ਦੇਖੋ, ਪੂਰੇ ਹਿੰਦੁਸਤਾਨ 'ਤੇ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਔਰ ਬਾ- ਇਸ ਪਾਰਟੀ ਦੇ ਵਿੱਚ ਸਾਡੇ ਕੋਲ ਕਿੰਨੇ ਸੂਬਿਆਂ ਦੇ ਵਿੱਚ ਸਾਡੀ ਸਰਕਾਰ ਹੈ ਔਰ ਜਿੱਥੇ ਸਾਡੀ ਸਰਕਾਰ ਬਣ ਜਾਂਦੀ ਹੈ, ਬਾਰ-ਬਾਰ ਜਿੱਤਦੀ ਹੈ। ਯੂਪੀ 'ਚ ਦੇਖੋ, ਦੂਜੀ ਵਾਰ ਬਣੀ, ਤੀਜੀ ਵਾਰ ਬਣ ਜੂਗੀ। ਹਰਿਆਣੇ 'ਚ ਤੀਜੀ ਵਾਰ ਬਣ ਗਈ ਔਰ ਸਾਡਾ ਦੇਸ਼ ਦੇ ਪ੍ਰਧਾਨ ਮੰਤਰੀ ਤੀਜੀ ਵਾਰ ਬਣ ਗਏ, ਚੌਥੀ ਵਾਰ ਫਿਰ ਬਣਨਗੇ। ਅਸੀਂ ਕੰਮ ਕਰਦੇ ਹਾਂ, ਜੋ ਗੱਲ ਅਸੀਂ ਵਾਅਦਾ ਕਰਦੇ ਹਾਂ ਉਹ ਕੰਮ ਕਰਦੇ ਹਾਂ। ਔਰ ਜੇ ਆਮ ਆਦਮੀ ਪਾਰਟੀ ਹੈ, ਇਹ ਝੂਠ ਮਾਰ ਕੇ ਸਰਕਾਰ ਬਣਾਈ ਸੀ ਔਰ ਲੋਕਾਂ ਨੂੰ ਪਤਾ ਹੈ, ਲੋਕ ਹੁਣ ਇਸ ਪਿੰਡਾਂ ਦੇ ਵਿੱਚ ਵੀ ਇਹਨਾਂ ਤੋਂ ਬਦਲੇ ਲੈਣਗੇ ਜਿਹੜੇ ਹੈ ਜਿਹੜੀ ਇਹਨਾਂ ਨੇ ਝੂਠ ਮਾਰੀ ਸੀ। ਕਾਂਗਰਸ ਦੇ ਵਿੱਚ ਆਪਸ ਵਿੱਚ ਬੜੀ ਫੂਟ ਹੈ, ਅਕਾਲੀ ਦਲ ਦੇ ਵਿੱਚ ਉਹ ਅਕਾਲੀ ਦਲ ਨਹੀਂ ਰਹੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਦੇ ਵਿੱਚ ਸੀਗੀ। ਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜਦੇ ਆ, ਲੋਕਾਂ ਦੇ ਦਿਲ 'ਚ ਆ ਗਈ ਕਿ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੀ ਹੈ ਔਰ ਨਸ਼ਾ ਮੁਕਤ ਕਰ ਸਕਦੀ ਹੈ, ਉਗਰਵਾਦ ਮੁਕਤ ਕਰ ਸਕਦੀ ਹੈ ਔਰ ਜਿਹੜੀ ਅੱਜ ਫਿਰੌਤੀ, ਅੱਜ ਗੈਂਗਸਟਰਵਾਦ ਹੈ, ਉਸ ਤੋਂ ਖਤਮ ਕਰ ਸਕਦੀ ਹੈ। ਲੋਕ ਉਦਾਹਰਨ ਦਿੰਦੇ ਆ ਉੱਤਰ ਪ੍ਰਦੇਸ਼ ਦੀ ਕਿ ਯੂਪੀ ਦੇ ਵਿੱਚ ਕਿੰਨੀ ਬਦਮਾਸ਼ੀ ਸੀ, ਉੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ, ਅੱਜ ਉੱਥੇ ਅਮਨ ਸ਼ਾਂਤੀ ਹੈ। ਔਰ ਉਹੀ ਸਰਕਾਰ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ ਤਾਂ ਸਾਡੇ ਅਮਨ ਸ਼ਾਂਤੀ ਹੋਏ, ਪੰਜਾਬ ਤਰੱਕੀ ਕਰੇ, ਖੁਸ਼ਹਾਲ ਹੋਏ, ਕਿਸਾਨ ਤਰੱਕੀ ਕਰੇ, ਲੋਕਾਂ ਦੀ, ਪਿੰਡਾਂ ਦੇ ਲੋਕ, ਕਿਸਾਨਾਂ ਦੀ, ਵਪਾਰੀਆਂ ਦੀ, ਸਭ ਦੀ ਸੋਚ ਬਣ ਚੁੱਕੀ ਹੈ।
ਤੁਹਾਨੂੰ ਲੱਗਦਾ ਕੈਪੇਬਲ ਹੈ ਭਾਰਤੀ ਜਨਤਾ ਪਾਰਟੀ ਇਕੱਲਾ ਲੜਨ ਲਈ ਦੋ ਹਜ਼ਾਰ ਸਤਾਈ ਤੇ ਜ਼ਰੂਰੀ ਹੈ ਗੱਠਜੋੜ?
ਨਹੀਂ, ਦੇਖੋ, ਗੱਲ ਸੁਣੋ, ਪਾਰਟੀ ਦੇਖੋ, ਇਕੱਲੇ ਲੜਾਂਗੇ ਤਾਂ ਸਟੈਂਡ ਕਰਾਂਗੇ, ਜੇ ਕਿਸੇ ਦੇ ਸਹਾਰੇ ਚੱਲਦੇ ਰਵਾਂਗੇ ਤਾਂ ਚੱਲਦੇ ਰਹਾਂਗੇ। ਤਾਂ ਅਸੀਂ ਚੀਜ਼ ਹੁਣ ਇਕੱਲੇ ਲੜਾਂਗੇ, ਅਸੀਂ ਕਿਉਂ ਨਹੀਂ ਹੈ? ਸਾਡੇ ਕੋਲ ਕੀ ਨਹੀਂ ਹੈ? ਸਾਡੇ ਕੋਲ ਸੰਗਠਨ ਹੈ, ਸਾਡੇ ਕੋਲ ਸਾਡੇ ਵਿਚਾਰ ਹੈ, ਸਾਡੇ ਕੀਤੇ ਕੰਮਾਂ ਦਾ ਪ੍ਰਭਾਵ ਹੈ, ਕਿਉਂ ਨਹੀਂ ਹੈ? ਸਾਡੇ ਕੋਲ ਤਾਂ ਸਭ ਕੁਝ ਹੈ, ਸਾਡੀਆਂ ਤਾਂ ਸਰਕਾਰਾਂ ਬਣਦੀਆਂ, ਤੇ ਕੀ ਪੰਜਾਬ 'ਚ ਨਹੀਂ ਬਣ ਸਕਦੀ? ਬਣ ਸਕਦੀ ਹੈ। ਅਸੀਂ ਕੋਈ ਆਹ ਥੋੜੀ ਹੈ ਵੀ ਆਮ ਆਦਮੀ ਪਾਰਟੀ ਵਾ ਇੱਕ ਸਰਕਾਰ, ਇੱਕ ਸਟੇਟ ਤੇ ਸਰਕਾਰ ਹੈ, ਉਹ ਝੂਠੀ ਮਾਰ ਕੇ ਬਣਾ ਲਈ, ਕਿਸੇ ਹੋਰ ਨਹੀਂ ਹੈ। ਭਾਰਤੀ ਜਨਤਾ ਪਾਰਟੀ ਛੋਟੀ ਪਾਰਟੀ ਨਹੀਂ ਹੈ, ਸਮੁੰਦਰ ਹੈ।
ਕੈਪਟਨ ਹੋਰਾਂ ਦੇ ਬਿਆਨ ਤੋਂ ਬਾਅਦ ਅਕਾਲੀ ਦਲ ਦਾ ਨਾਲ ਦੀ ਨਾਲ ਬਿਆਨ ਆਉਂਦਾ, ਕਹਿੰਦੇ ਅਸੀਂ ਗੱਠਜੋੜ ਤਾਂ ਕਰਾਂਗੇ ਜੇ ਪਹਿਲਾਂ ਜਨ ਭਾਰਤੀ ਜਨਤਾ ਪਾਰਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਹਜੂਰ ਸਾਹਿਬ ਤੇ ਪਟਨਾ ਸਾਹਿਬ ਵਾਲੇ ਫੈਸਲੇ ਵਾਪਸ ਲਓ, ਅਸੀਂ ਕਰਨਾ ਨਹੀਂ ਕਹਿੰਦੇ।
ਬਸ ਭਾਰਤੀ ਜਨਤਾ ਪਾਰਟੀ ਸੋਚ ਹੀ ਨਹੀਂ ਰਹੀ ਅਸੀਂ ਕੋਈ ਅਲਾਇੰਸ ਕਰਾਂਗੇ, ਬਿਲਕੁਲ ਨਹੀਂ ਹੈ। ਹਰ ਇੱਕ ਮੀਟਿੰਗ 'ਚ ਆ ਕਿਹਾ ਜਾਂਦਾ ਹੈ ਕਿ ਇੱਕ ਸੌ ਸਤਾਰਾਂ ਸਤਾਰਾਂ ਤਿਆਰੀ ਕਰੋ, ਅਸੀਂ ਇੱਕ ਸੌ ਸਤਾਰਾਂ ਤਿਆਰੀ ਕਰ ਰਹੇ ਹਾਂ। ਪੰਜਾਬ ਦੇ ਪੂਰੇ ਪੰਜਾਬ ਦੇ ਜ਼ਿਲ੍ਹਾ ਪ੍ਰੀਸ਼ਦ ਦੀ ਬਲਾਕ ਸਮਿਤੀ ਤਿਆਰੀ ਕਰ ਰਹੇ ਹਾਂ। ਸਾਨੂੰ ਪਾਰਟੀ ਦਾ ਕੋਈ ਆਦੇਸ਼ ਨਹੀਂ ਹੈ ਜਾਂ ਉਹ ਸਾਡੇ ਉੱਪ- ਉੱਪਰ ਨੇਤਰਤਵ ਬੈਠਾ ਹੈ, ਉਹਨੇ ਕੋਈ ਗੱਲ ਪਰਸਨਲੀ ਵਿਚਾਰ ਹੋ ਸਕਦੇ ਆ, ਕਿਸੇ ਦੇ ਵੀ ਹੋ ਸਕਦੇ ਆ, ਉਹ ਪਰਸਨਲੀ ਵਿਚਾਰ ਪਾਰਟੀ ਦੇ ਨਾਲ ਸੰਮਿਲਿਤ ਨਹੀਂ ਕੀਤੇ ਜਾ ਸਕਦੇ।
ਤੇ ਤੇਰਾਂ ਤੇ ਤੇਰਾਂ ਜ਼ਿਲ੍ਹਾ ਪ੍ਰੀਸ਼ਦ ਦੇ ਖੜੇ ਨੇ। ਇਹ ਗੱਲ ਹੋਣੀ ਬੜੀ ਜ਼ਰੂਰੀ ਹੈ। ਜਦੋਂ ਅਸੀਂ ਇਹ ਪ੍ਰਕਿਰਿਆ ਪੂਰੀ ਕਰ ਲਾਂਗੇ, ਉਹਦੇ ਬਾਅਦ ਮੀਟਿੰਗ ਕਰਕੇ ਆਪਾਂ ਸਾਰੀ ਗੱਲ ਕਰ ਸਕਦੇ ਹਾਂ। ਜੇ ਫਾਰਮ ਹੀ ਨਾ ਭਰੇ ਗਏ ਤਾਂ ਆਪਾਂ ਗੱਲ ਕਰਾਂਗੇ ਕਿਹਦੇ ਨਾਲ? ਤਾਂ ਇਸ ਕਰਕੇ ਚਿੰਤਾ ਕਰਦੀ ਹੈ, ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਹੈ ਤੇ ਆਪਾਂ ਫਾਰਮ ਭਰੀਏ। ਇਲੈਕਸ਼ਨ ਜਿਹੜੇ ਹੁੰਦੇ ਆ, ਇੱਕੋ ਵਰਗੇ ਇਲੈਕਸ਼ਨ ਕਦੇ ਨਹੀਂ ਹੁੰਦੇ ਔਰ ਇਲੈਕਸ਼ਨ ਹਰੇਕ ਇਲੈਕਸ਼ਨ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹੈ, ਅਲੱਗ-ਅਲੱਗ ਸੋਚ ਹੁੰਦੀ ਹੈ, ਅਲੱਗ-ਅਲੱਗ ਵਿਚਾਰ ਹੁੰਦਾ ਹੈ। ਜਿਵੇਂ ਸਰਪੰਚ ਦਾ, ਮੈਂਬਰ ਦਾ ਚੁਣਾਵ ਹੁੰਦਾ ਹੈ, ਉਹਦੀ ਗੱਲ ਕੁਝ ਹੋਰ ਹੁੰਦੀ ਹੈ। ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਆਉਣਾ, ਇਹਨਾਂ ਦੀ ਸਥਿਤੀ ਹੋਰ ਹੁੰਦੀ ਹੈ। ਐਮਐਲਏ ਦਾ ਚੁਣਾਵ ਹੋਏ, ਗੱਲ ਹੋਰ ਹੁੰਦੀ ਹੈ। ਪਾਰਲੀਮੈਂਟ ਦਾ ਚੁਣਾਵ ਹੈ, ਹੋਰ ਹੁੰਦੀ ਹੈ। ਪਾਰਲੀਮੈਂਟ ਦੇ ਵਿੱਚ ਤਾਂ ਪਿਓਰਲੀ ਪਾਰਟੀ ਦੀ ਗੱਲ ਹੁੰਦੀ ਹੈ। ਇਹ ਜਿਹੜੀ ਗੱਲਾਂ ਇਹ ਥੋੜੀ ਭਾਈਚਾਰੇ ਦੀ, ਬਰਾਦਰੀ ਦੀ, ਇਸ ਤਰ੍ਹਾਂ ਦੀ ਗੱਲਾਂ ਇਹਦੇ ਵਿੱਚ ਹੁੰਦੀ ਹੈ। ਔਰ ਜਿਹੜੀ ਗੱਲ ਇੱਥੋਂ ਆ ਰਹੀ ਹੈ, ਅੱਜ ਡਰਨ ਡਰਨ ਦੀ ਗੱਲ ਕਿਸੇ ਦੇ ਵਿੱਚ ਵੀ ਨਹੀਂ ਰਹੀ ਹੈ। ਕਦੇ ਵਕਤ ਹੁੰਦਾ ਸੀ ਕਾਂਗਰਸ ਤਪਦੀ ਸੀ, ਉਦੋਂ ਉਹ ਡਰਾਉਂਦੇ ਵੀ ਸੀ, ਧਮਕਾਉਂਦੇ ਵੀ ਸੀ, ਸਾਰੀ ਗੱਲ ਕਰਦੇ ਸੀ। ਅੱਜ ਹਰੇਕ ਬੰਦਾ ਇੰਡੀਪੈਂਡੈਂਟ ਹੈ, ਕਿਸੇ ਦਾ ਅਧੀਨ ਨਹੀਂ ਹੈ। ਉਹ ਵਕਤ ਕੀ ਸੀਗਾ, ਉਦੋਂ ਜਿਹੜਾ ਪਿੰਡ ਦੇ ਵਿੱਚ ਕੋਈ ਵਿਚਾਰਾ ਗਰੀਬ ਸੀ, ਉਹ ਦਬਦਾ ਸੀ ਗੱਲੋਂ। ਤੁਹਾਨੂੰ ਪਤਾ ਹੈ, ਯਾਦ ਹੈ ਕਿ ਦਾਣਿਆਂ ਦੇ ਟਾਈਮ ਤੇ ਕੱਟੇ ਬੋਰੀ ਲੈ ਕੇ ਜ਼ਿਮੀਂਦਾਰ ਦੇ ਘਰੋਂ ਦਾਣੇ ਲੈਣੇ ਪੈਂਦੇ ਸੀ, ਹਰੇਕ ਲੋੜ ਪੈਂਦੀ ਸੀ। ਅਗਰ ਬਿਮਾਰ ਹੋ ਜਾਂਦਾ ਤਾਂ ਅੱਧੀ ਰਾਤ ਪੈਸੇ ਦੀ ਲੋੜ ਪੈਂਦੀ ਸੀ। ਇਹ ਭਾਰਤੀ ਜਨਤਾ ਪਾਰਟੀ ਸਰਕਾਰ ਅਟਲ ਬਿਹਾਰੀ ਵਾਜਪਾਈ ਔਰ ਮੋਦੀ ਦੀ ਸੋਚ ਦੇ ਨਾਲ ਮੇਰੇ ਖਿਆਲ ਦਾਣਾ ਦਾਣੇ ਜਿਹੜੇ ਕਿਸੇ ਨੂੰ ਕਿਸੇ ਜ਼ਿਮੀਂਦਾਰ ਤੋਂ ਲੈਣੇ ਨਹੀਂ ਪੈਣੀ, ਬੋਰੀ ਲੈ ਕੇ ਕਿਸੇ ਦੇ ਘਰੇ ਕੋਈ ਨਹੀਂ ਜਾਂਦਾ। ਅੱਜ ਕਹਾਵਤ ਹੈ ਕਿ ਦਾਣੇ ਅਸੀਂ ਆਪ ਦੇ ਖਾਂਦੇ ਹਾਂ, ਕਿਸੇ ਦਾ ਅਹਿਸਾਨ ਨਹੀਂ ਹੈ।